ਅੱਜ ਜੋ ਤੜਕੇ ਤਿੰਨ ਵਜੇ ਅਸਾਂ ਮੈਨੂੰ ਘਰ ਦੇ ਵਿੱਚੋਂ ਹੀ ਇਹ ਪੁ- ਪੁਲਿ- ਪੁਲਿਸ ਪ੍ਰਸ਼ਾਸਨ ਨੇ, ਫਤਿਹਗੜ੍ਹ ਪੰਜਤੂਰ ਨੇ ਗ੍ਰਿਫਤਾਰ ਕੀਤਾ ਸੀਗਾ। ਔਰ ਇਹ ਜਿਹੜੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਆ, ਇਹ ਬਖਲਾਈ ਹੋਈ ਆ, ਕਿਸਾਨਾਂ ਤੋਂ ਪਤਾ ਨਹੀਂ ਕਿਹੜੀ ਗੱਲ ਤੋਂ ਡਰੀ ਹੋਈ ਆ। ਔਰ ਫਤਿਹਗੜ੍ਹ ਪੰਜਤੂਰ ਦਾ ਜੂਨ ਆ ਜਿਹੜਾ, ਇਲਾਕੇ ਦੇ ਸੰਗਤ ਨੇ ਆਪਦਾ ਥਾਣੇ ਦਾ ਘਿਰਾਓ ਕਰਕੇ ਔਰ ਇੱਥੋਂ ਇਹ ਸਾਡੀ ਰਿਹਾਈ ਕਰ ਦਿੱਤੀ ਗਈ ਆ। ਹੁਣ ਪ੍ਰਸ਼ਾਸਨ ਨੂੰ ਛੱਡਣਾ ਪਿਆ ਵਾ। ਔਰ ਮੇਰੀ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਆ ਵੀ ਇਹ ਸਾਡੀ ਜਿਹੜੀ ਹੈਗੀ ਆ ਲੜਾਈ ਆ, ਇਹ ਸਾਡੀ ਓਨਾ ਚਿਰ ਤੱਕ ਜਾਰੀ ਰਹੂਗੀ ਜਿੰਨਾ ਚਿਰ ਤੱਕ ਸਾਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਮਿਲ ਜਾਂਦਾ, ਜਿੰਨਾ ਚਿਰ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਨਹੀਂ ਹੋ ਜਾਂਦਾ, ਜਿੰਨਾ ਚਿਰ ਇਹ ਡਾਕਟਰ ਸਵਾਮੀਨਾਥ ਦੀ ਰਿਪੋਰਟ ਨਹੀਂ ਲਾਗੂ ਹੋ ਜਾਂਦੀ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਮਿਲ ਜਾਂਦੀਆਂ ਔਰ ਨਰੇਗਾ ਦਾ ਦੋ ਸੌ ਦਿਨ ਨਹੀਂ ਮਿਲ ਜਾਂਦਾ, ਬਿਜਲੀ ਸੋਧ ਬਿੱਲ ਰੱਦ ਨਹੀਂ ਕਰ ਦਿੱਤਾ ਜਾਂਦਾ, ਔਰ ਜਿਹੜਾ ਸਾਡਾ ਇਹ ਇਹ ਫੜੇ ਆ ਲੀਡਰ ਆ ਜਿਹੜੇ ਸਾਡੇ ਪੰਧੇਰ ਸਾਹਿਬ ਹੁਣੀ ਜਾਂ ਡੱਲੇਵਾਲ ਸਾਹਿਬ, ਇਹ ਮਨਜੀਤ ਸਿੰਘ ਰਾਏ, ਬੀਬੀ ਸੁਖਵਿੰਦਰ ਕੌਰ, ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ। ਓਨਾ ਚਿਰ ਸਾਡੇ ਤੱਕ ਇਹ ਜਿਹੜਾ ਅੰਦੋਲਨ ਹੈ ਦਿੱਲੀ ਟੂ, ਉਹ ਜਾਰੀ ਰਹੂਗਾ ਔਰ ਚੜ੍ਹਦੀ ਕਲਾ ਦੇ ਵਿੱਚ ਰਹੂਗਾ। ਅੱਜ ਜੋ ਤੜਕੇ ਤਿੰਨ ਵਜੇ ਅਸਾਂ ਮੈਨੂੰ ਘਰ ਦੇ ਵਿੱਚੋਂ ਹੀ ਇਹ ਪੁਲਿਸ ਪ੍ਰਸ਼ਾਸਨ ਨੇ, ਫਤਿਹਗੜ੍ਹ ਪੰਜਤੂਰ ਨੇ ਗ੍ਰਿਫਤਾਰ ਕੀਤਾ ਸੀਗਾ। ਔਰ ਇਹ ਜਿਹੜੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਆ, ਇਹ ਬਖਲਾਈ ਹੋਈ ਆ, ਕਿਸਾਨਾਂ ਤੋਂ ਪਤਾ ਨਹੀਂ ਕਿਹੜੀ ਗੱਲ ਤੋਂ ਡਰੀ ਹੋਈ ਆ। ਔਰ ਫਤਿਹਗੜ੍ਹ ਪੰਜਤੂਰ ਦਾ ਜੂਨ ਆ ਜਿਹੜਾ, ਇਲਾਕੇ ਦੇ ਸੰਗਤ ਨੇ ਆਪਦਾ ਥਾਣੇ ਦਾ ਘਿਰਾਓ ਕਰਕੇ ਔਰ ਇੱਥੋਂ ਇਹ ਸਾਡੀ ਰਿਹਾਈ ਕਰ ਦਿੱਤੀ ਗਈ ਆ। ਹੁਣ ਪ੍ਰਸ਼ਾਸਨ ਨੂੰ ਛੱਡਣਾ ਪਿਆ ਵਾ। ਔਰ ਮੇਰੀ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਆ ਵੀ ਇਹ ਸਾਡੀ ਜਿਹੜੀ ਹੈਗੀ ਆ ਲੜਾਈ ਆ, ਇਹ ਸਾਡੀ ਓਨਾ ਚਿਰ ਤੱਕ ਜਾਰੀ ਰਹੂਗੀ ਜਿੰਨਾ ਚਿਰ ਤੱਕ ਸਾਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਮਿਲ ਜਾਂਦਾ, ਜਿੰਨਾ ਚਿਰ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਨਹੀਂ ਹੋ ਜਾਂਦਾ, ਜਿੰਨਾ ਚਿਰ ਇਹ ਡਾਕਟਰ ਸਵਾਮੀਨਾਥ ਦੀ ਰਿਪੋਰਟ ਨਹੀਂ ਲਾਗੂ ਹੋ ਜਾਂਦੀ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਮਿਲ ਜਾਂਦੀਆਂ ਔਰ ਨਰੇਗਾ ਦਾ ਦੋ ਸੌ ਦਿਨ ਨਹੀਂ ਮਿਲ ਜਾਂਦਾ, ਬਿਜਲੀ ਸੋਧ ਬਿੱਲ ਰੱਦ ਨਹੀਂ ਕਰ ਦਿੱਤਾ ਜਾਂਦਾ, ਔਰ ਜਿਹੜਾ ਸਾਡਾ ਇਹ ਇਹ ਫੜੇ ਆ ਲੀਡਰ ਆ ਜਿਹੜੇ ਸਾਡੇ ਪੰਧੇਰ ਸਾਹਿਬ ਹੁਣੀ ਜਾਂ ਡੱਲੇਵਾਲ ਸਾਹਿਬ, ਇਹ ਮਨਜੀਤ ਸਿੰਘ ਰਾਏ, ਬੀਬੀ ਸੁਖਵਿੰਦਰ ਕੌਰ, ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ। ਓਨਾ ਚਿਰ ਸਾਡੇ ਤੱਕ ਇਹ ਜਿਹੜਾ ਅੰਦੋਲਨ ਹੈ ਦਿੱਲੀ ਟੂ, ਉਹ ਜਾਰੀ ਰਹੂਗਾ ਔਰ ਚੜ੍ਹਦੀ ਕਲਾ ਦੇ ਵਿੱਚ ਰਹੂਗਾ। ਅੱਜ ਜੋ ਤੜਕੇ ਤਿੰਨ ਵਜੇ ਅਸਾਂ ਮੈਨੂੰ ਘਰ ਦੇ ਵਿੱਚੋਂ ਹੀ ਇਹ ਪੁਲਿਸ ਪ੍ਰਸ਼ਾਸਨ ਨੇ, ਫਤਿਹਗੜ੍ਹ ਪੰਜਤੂਰ ਨੇ ਗ੍ਰਿਫਤਾਰ ਕੀਤਾ ਸੀਗਾ। ਔਰ ਇਹ ਜਿਹੜੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਆ, ਇਹ ਬਖਲਾਈ ਹੋਈ ਆ, ਕਿਸਾਨਾਂ ਤੋਂ ਪਤਾ ਨਹੀਂ ਕਿਹੜੀ ਗੱਲ ਤੋਂ ਡਰੀ ਹੋਈ ਆ। ਔਰ ਫਤਿਹਗੜ੍ਹ ਪੰਜਤੂਰ ਦਾ ਜੂਨ ਆ ਜਿਹੜਾ, ਇਲਾਕੇ ਦੇ ਸੰਗਤ ਨੇ ਆਪਦਾ ਥਾਣੇ ਦਾ ਘਿਰਾਓ ਕਰਕੇ ਔਰ ਇੱਥੋਂ ਇਹ ਸਾਡੀ ਰਿਹਾਈ ਕਰ ਦਿੱਤੀ ਗਈ ਆ, ਹੁਣ ਪ੍ਰਸ਼ਾਸਨ ਨੂੰ ਛੱਡਣਾ ਪਿਆ ਵਾ। ਔਰ ਮੇਰੀ ਇਹ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਆ ਵੀ ਇਹ ਸਾਡੀ ਜਿਹੜੀ ਹੈਗੀ ਆ ਲੜਾਈ ਆ, ਇਹ ਸਾਡੀ ਓਨਾ ਚਿਰ ਤੱਕ ਜਾਰੀ ਰਹੂਗੀ ਜਿੰਨਾ ਚਿਰ ਤੱਕ ਸਾਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਮਿਲ ਜਾਂਦਾ, ਜਿੰਨਾ ਚਿਰ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਨਹੀਂ ਹੋ ਜਾਂਦਾ, ਜਿੰਨਾ ਚਿਰ ਇਹ ਡਾਕਟਰ ਸਵਾਮੀਨਾਥ ਦੀ ਰਿਪੋਰਟ ਨਹੀਂ ਲਾਗੂ ਹੋ ਜਾਂਦੀ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਮਿਲ ਜਾਂਦੀਆਂ ਔਰ ਨਰੇਗਾ ਦਾ ਦੋ ਸੌ ਦਿਨ ਨਹੀਂ ਮਿਲ ਜਾਂਦਾ, ਬਿਜਲੀ ਸੋਧ ਬਿੱਲ ਰੱਦ ਨਹੀਂ ਕਰ ਦਿੱਤਾ ਜਾਂਦਾ ਔਰ ਜਿਹੜਾ ਸਾਡਾ ਇਹ ਇਹ ਫੜੇ ਆ ਲੀਡਰ ਆ ਜਿਹੜੇ ਸਾਡੇ ਪੰਧੇਰ ਸਾਹਿਬ ਹੁਣੀ ਜਾਂ ਡੱਲੇਵਾਲ ਸਾਹਿਬ, ਇਹ ਮਨਜੀਤ ਸਿੰਘ ਰਾਏ, ਬੀਬੀ ਸੁਖਵਿੰਦਰ ਕੌਰ, ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ। ਓਨਾ ਚਿਰ ਸਾਡੇ ਤੱਕ ਇਹ ਜਿਹੜਾ ਅੰਦੋਲਨ ਹੈ ਦਿੱਲੀ ਟੂ, ਉਹ ਜਾਰੀ ਰਹੂਗਾ ਔਰ ਚੜ੍ਹਦੀ ਕਲਾ ਦੇ ਵਿੱਚ ਰਹੂਗਾ।